ਹਾਂਜੀ, Barkat ਵੀਡੀਓ ਵਿੱਚ ਵਿੱਕੀ ਨੇ ਅਮਨ ਨੂੰ ਦੁਬਾਰਾ ਘਰ ਵਾਪਸ ਲਿਆ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ, ਕਿਉਂਕਿ ਉਸਦੀ ਮੰਮੀ ਨੂੰ ਤਾਂ ਪਤਾ ਸੀ ਕਿ ਅਮਨ ਸਾਰੇ ਭੇਦ ਖੋਲ੍ਹਣਾ ਚਾਹੁੰਦੀ ਆ ਤੇ ਇਸ ਕਰਕੇ ਉਹ ਵਿੱਕੀ ਨੂੰ ਇਹ ਕਹਿੰਦੀ ਆ ਕਿ ਉਸਨੂੰ ਉਸਦੇ ਪਿੰਡ ਹੀ ਛੱਡ ਆਈਂ। ਪਰ ਜਦ ਵਿੱਕੀ ਉਸਨੂੰ ਵਾਪਸ ਲਿਆਉਂਦਾ ਏ ਤੇ ਕਹਿ ਦਿੰਦਾ ਏ ਕਿ ਹੁਣ ਸਾਰਿਆਂ ਵਿੱਚ ਬਦਨਾਮੀ ਹੋਏਗੀ, ਕਿਉਂਕਿ ਇੰਨੇ ਚਿਰ ਦੀ ਰਹਿ ਕੇ ਚੱਲੀ ਆ ਤੇ ਫਿਰ ਬਾਅਦ ਵਿੱਚ ਸਿਰ ਵਿੱਚ ਸਵਾਹ ਹੀ ਪੈਣੀ ਆ, ਜੇਕਰ ਤੂੰ ਜਾਣਾ ਏ ਤੇ ਕੋਈ ਨਹੀਂ, ਤੈਨੂੰ ਮੈਂ ਬਾਅਦ ਵਿੱਚ ਛੱਡ ਆਵਾਂਗਾ। ਤੇ ਅਮਨ ਦੇ ਉਸੇ ਵੇਲੇ ਦਿਮਾਗ ਵਿੱਚ ਇਹ ਗੱਲ ਆ ਜਾਂਦੀ ਆ ਕਿ ਚਲੋ ਵਧੀਆ ਹੀ ਹੋਇਆ, ਆਪ ਹੀ ਮਨਾਉਣ ਆ ਗਏ, ਤੇ ਹੁਣ ਜੇਕਰ ਮੈਂ ਜ਼ਿਆਦਾ ਨਖਰੇ ਕੀਤੇ ਤਾਂ ਫਿਰ ਇਹਨਾਂ ਨੇ ਮੈਨੂੰ ਆਪਣੇ ਪਿੰਡ ਹੀ ਛੱਡ ਆਉਣਾ। ਇਸ ਕਰਕੇ ਉਹ ਵਿੱਕੀ ਦੇ ਨਾਲ ਚੜ੍ਹ ਕੇ ਘਰ ਵਾਪਸ ਆ ਜਾਂਦੀ ਆ। ਤੇ ਘਰ ਆ ਕੇ ਉਹ ਆਪਣੀ ਮਾਸੀ ਦੇ ਨਾਲ ਬਹੁਤ ਹੀ ਗੁੱਸੇ ਨਾਲ ਵਿਵਹਾਰ ਕਰਦੀ ਆ, ਪਰ ਉਹ ਸੋਚਦੀ ਆ ਕਿ ਜੇਕਰ ਹੁਣ ਮੈਂ ਇਹਨਾਂ ਨੂੰ ਆਪਣੇ ਹੱਥ 'ਚ ਕਰਨਾ ਏ ਤੇ ਥੋੜ੍ਹਾ ਵਧੀਆ ਤਰੀਕੇ ਨਾਲ ਰਹਿਣਾ ਹੀ ਪੈਣਾ ਏ। ਉਹਦੇ ਦਿਮਾਗ ਵਿੱਚ ਇਹ ਗੱਲ ਆਉਂਦੀ ਆ ਕਿ ਕਿਉਂ ਨਾ ਸਾਰੀਆਂ ਗੱਲਾਂ ਛੱਡ ਕੇ ਪ੍ਰੀਤ ਨੂੰ ਹੀ ਆਪਣੇ ਪਿੱਛੇ ਲਾ ਲੈਂਦੀ ਹਾਂ ਤੇ ਆਪੇ ਨੂੰਹ ਸੱਸ ਜਦ ਲੜਨਗੀਆਂ ਤੇ ਮੇਰਾ ਆਪੇ ਹੀ ਵਿੱਚੇ ਕੰਮ ਸਰ ਜਾਣਾ। ਸੋ ਉਹ ਦਿਮਾਗ ਲਾ ਕੇ ਪ੍ਰੀਤ ਜਦੋਂ ਪੁੱਛਦੀ ਆ ਕਿ ਅਮਨ ਨੂੰ ਕੀ ਗੱਲ ਹੋਈ ਸੀ, ਤੇ ਅਮਨ ਦੋ ਚਾਰ ਆਪਣੇ ਕੋਲੋਂ ਲਾ ਕੇ ਝੂਠੀਆਂ ਸੱਚੀਆਂ ਤੇ ਪ੍ਰੀਤ ਨੂੰ ਦੱਸ ਕੇ ਤੇ ਭੜਕਾ ਦਿੰਦੀ ਆ ਤੇ ਉਸਨੂੰ ਆਪਣੀ ਸੱਸ ਦੇ ਖਿਲਾਫ ਕਰ ਦਿੰਦੀ ਆ। ਸੋ ਪ੍ਰੀਤ ਸੋਚਣ ਲਈ ਮਜਬੂਰ ਹੋ ਜਾਂਦੀ ਆ ਕਿ ਸ਼ਾਇਦ ਜੋ ਅਮਨ ਕਹਿ ਰਹੀ ਆ ਉਹ ਸੱਚ ਹੀ ਹੋਵੇਗਾ, ਕਿਉਂਕਿ ਅਮਨ ਇਹਨਾਂ ਨੂੰ ਮੇਰੇ ਤੋਂ ਪਹਿਲਾਂ ਦੀ ਜਾਣਦੀ ਆ। ਸੋ ਪ੍ਰੀਤ ਦੇ ਦਿਮਾਗ ਵਿੱਚ ਇਹ ਸਾਰੀਆਂ ਗੱਲਾਂ ਆਉਣ ਲੱਗ ਜਾਂਦੀਆਂ ਨੇ। ਅਮਨ ਦਾ ਕੰਮ ਪਹਿਲਾਂ ਵਰਗਾ ਹੀ ਆ, ਜਿਹੜਾ ਕਿ ਅੱਗ ਲਾਉਣਾ। ਪਹਿਲਾਂ ਤੇ ਉਸਨੇ ਸੋਨੂ, ਜੀਤਾ, ਬੇਬੇ ਬਾਪੂ ਦੇ ਨਾਲ ਇਹ ਵਿੱਕੀ ਤੇ ਉਸਦੀ ਮੰਮੀ ਦਾ ਕਲੇਸ਼ ਪਵਾ ਕੇ ਅੱਗ ਲਾ ਦਿੱਤੀ ਤੇ ਹੁਣ ਇਹਨਾਂ ਦੇ ਘਰ ਵਿੱਚ ਹੀ ਅੱਗ ਲਾਉਣਾ ਚਾਹੁੰਦੀ ਆ। ਸੋ ਜਿਵੇਂ ਕਿ ਪ੍ਰੀਤ ਕੰਨਾਂ ਦੀ ਕੱਚੀ ਆ ਤੇ ਸਾਰਿਆਂ ਦੇ ਪਿੱਛੇ ਛੇਤੀ ਹੀ ਲੱਗ ਜਾਂਦੀ ਆ, ਜਿਵੇਂ ਵਿੱਕੀ ਤੇ ਉਸਦੀ ਮੰਮੀ ਨੇ ਲਾਇਆ ਹੋਇਆ ਏ, ਤੇ ਹੁਣ ਉਹ ਅਮਨ ਦੇ ਪਿੱਛੇ ਲੱਗਦੀ ਆ ਜਾਂ ਨਹੀਂ, ਇਹ ਦੇਖਾਂਗੇ ਅਗਲੀ ਵੀਡੀਓ ਵਿੱਚ। ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।